ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸਭ ਨੂੰ ਪਤਾ ਹੈ ਕਿ ਕਿਸਾਨੀ ਸੰਘਰਸ਼ ਜੋ ਚੱਲ ਰਿਹਾ, ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਜੋ ਚੱਲ ਰਿਹਾ, ਉਸ ਦੇ ਵਿੱਚ ਜੋ ਸੈਂਟਰ ਦੀਆਂ ਸਰਕਾਰਾਂ ਨੇ ਇੱਥੇ ਤੱਕ ਡਿੱਗ ਚੁੱਕੀਆਂ ਨੇ ਕਿ ਪਹਿਲਾਂ ਤਾਂ ਕਿਸਾਨ ਕਹਿੰਦੇ ਸੀ ਕਿ ਅਸੀਂ ਭਾਈ ਟਰੈਕਟਰ ਟਰਾਲੀਆਂ ਤੇ ਜਾਵਾਂਗੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਟਰੈਕਟਰ ਟਰਾਲੀਆਂ ਨਹੀਂ ਲਿਆ ਸਕਦੇ। ਫਿਰ ਉਹ ਕਹਿੰਦੇ ਅਸੀਂ ਆਪਣੇ ਸਾਧਨਾਂ ਤੇ ਚਲੇ ਜਾਂਦੇ ਹਾਂ, ਉਸ ਨੂੰ ਵੀ ਕੇਂਦਰ ਸਰਕਾਰ ਨੇ ਨਕਾਰਿਆ। ਤੇ ਹੁਣ ਉਹਨਾਂ ਨੇ ਕਿਹਾ ਅਸੀਂ ਪੈਦਲ ਜਾਵਾਂਗੇ, ਪਰ ਪੈਦਲ ਵੀ ਜਾਣ ਨਹੀਂ ਦਿੱਤਾ ਗਿਆ। ਸੋ ਕਈ ਵਾਰ ਕਿਸਾਨਾਂ ਨੂੰ ਸਵਾਲ ਕੀਤਾ ਜਾਂਦਾ ਕਿ ਤੁਹਾਡਾ ਸੰਘਰਸ਼ ਪਹਿਲਾਂ ਵਰਗਾ ਮਜ਼ਬੂਤ ਕਿਉਂ ਨਹੀਂ? ਹੁਣ ਉਹਨਾਂ ਇੱਕ ਨਵਾਂ ਮੁੱਦਾ ਆਇਆ ਕਿ ਅਗਰ ਅਸੀਂ ਤੁਹਾਡੀਆਂ ਮੰਗਾਂ ਮੰਨੀਆਂ, ਜੋ ਪਿਛਲੀਆਂ ਜੋ ਹੋਰ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਨਵਾਂ ਧਰਨਾ ਲਾ ਲੈਣਾ ਕਿ ਇਹਦੇ ਵਿੱਚ ਆਹ ਚੀਜ਼ ਗਲਤ ਹੈ, ਇਹਦੇ ਵਿੱਚ ਆਹ ਚੀਜ਼ ਗਲਤ ਹੈ। ਪਰ ਇੱਕ ਜਜ਼ਬੇ ਨੂੰ ਸਲਾਮ ਦੇਣਾ ਪੈਣਾ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ, ਇਹਨਾਂ ਦੀ ਕਰੜੀ ਮਿਹਨਤ ਸਦਕਾ ਇਹ ਨਿਰਪੱਖ, ਇਹ ਉਹ ਲੋਕ ਨੇ, ਇਹ ਉਹ ਦੋ ਬਹਾਦਰ ਯੋਧੇ ਨੇ ਜਿਹੜੇ ਵਿਕੇ ਨਹੀਂ। ਆ ਜਿਹੜੇ ਰੁਲਦੂ ਸਿੰਘ ਮਾਨਸਾ ਉਹਨੇ ਚੌਥੇ ਦਿਨ ਬਿਆਨ ਦੇ ਦਿੰਦੇ ਨੇ ਕਿ ਸਾਡੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕਰਿਆ, ਸਾਨੂੰ ਇਹਨਾਂ ਨੇ ਪੁੱਛਿਆ ਨਹੀਂ, ਸਾਡੀ ਮੀਟਿੰਗ ਹੋਈ, ਫਲਾਨਾ ਹੋਇਆ, ਧਮਕਾਨਾ ਹੋਇਆ। ਇਹ ਲੋਕ ਵਿਕੇ ਹੋਏ ਨੇ। ਅਗਰ ਇਹ ਵਿਕੇ ਹੋਏ ਨਾ ਹੁੰਦੇ ਨਾ, ਤਾਂ ਇਸ ਸੰਘਰਸ਼ ਨੂੰ, ਇਸ ਧਰਨੇ ਨੂੰ ਦੁਬਾਰਾ ਲਾਉਣ ਦੀ ਜ਼ਰੂਰਤ ਨਾ ਪੈਂਦੀ। ਜਦੋਂ ਦਿੱਲੀ ਪ੍ਰੋਟੈਸਟ ਹੋਇਆ, ਪਿਛਲੀ ਵਾਰ ਜੋ ਪ੍ਰੋਟੈਸਟ ਹੋਇਆ, ਸਾਰੇ ਲੋਕਾਂ ਦੀ ਜੋ ਹਜੂਮ ਸੀ ਉਹ ਕਿਸਾਨੀ ਅੰਦੋਲਨ ਦੇ ਨਾਲ ਸੀ। ਪਰ ਉਸ ਟਾਈਮ ਇਹ ਸਰਕਾਰਾਂ ਦੇ ਨਾਲ ਬੈਠ ਕੇ ਰੋਟੀ ਵੀ ਖਾਂਦੇ ਰਹੇ, ਮੀਟਿੰਗਾਂ ਕਰਦੇ ਰਹੇ ਤੇ ਲੋਕਾਂ ਨੂੰ ਇਹਨਾਂ ਨੇ ਲੋਕਾਂ ਤੋਂ ਬਹੁਤ ਕੁਝ ਲੁਕੋਇਆ। ਕਰੋੜਾਂ ਅਰਬਾਂ ਰੁਪਈਆ ਆਇਆ। ਉਹ ਜਿਹੜੇ ਵਿਕੇ ਹੋਏ ਲੋਕ ਅੱਜ ਘਰੇ ਬੈਠੇ ਨੇ, ਰੁਲਦੂ ਸਿੰਘ ਮਾਨਸਾ ਹੋਣੀ ਵਰਗੇ ਜਾਂ ਫਿਰ ਹੋਰ ਕੋਈ, ਜਿਵੇਂ ਅੱਜ ਦੇਖਿਆ ਜਾਵੇ ਰਾਜੇਵਾਲ ਵਰਗੇ ਜਾਂ ਕਈ ਹੋਰ ਜਿਹੜੀਆਂ ਕਿਸਾਨ ਯੂਨੀਅਨਾਂ ਨੇ, ਉਹਨਾਂ ਵਰਗੇ ਵਿਕੇ ਹੋਏ ਲੋਕ ਨੇ। ਇਹਨਾਂ ਦੀ ਵਜ੍ਹਾ ਕਰਕੇ ਅੱਜ ਸੰਘਰਸ਼ ਇਸ ਕਦਰ ਦੁਬਾਰਾ ਲੜਨਾ ਪੈ ਰਿਹਾ। ਤੇ ਮੇਰੀ ਤਾਂ ਇੱਕੋ ਹੀ ਬੇਨਤੀ ਹੈ ਕਿ ਅੱਜ ਵੀ ਤੁਹਾਡੇ ਕੋਲ ਮੌਕਾ, ਇਹ ਜੋ ਕਿਸਾਨ ਯੂਨੀਅਨਾਂ ਘਰੇ ਬੈਠੀਆਂ ਨੇ, ਇਹਨਾਂ ਕੋਲ ਅੱਜ ਵੀ ਮੌਕਾ ਕਿ ਤੁਸੀਂ ਡੱਲੇਵਾਲ ਤੇ ਪੰਧੇਰ ਸਾਹਿਬ ਦਾ ਸਾਥ ਦਿਓ। ਭਾਵੇਂ ਤੁਸੀਂ ਕੁਛ ਨਾ ਕਰਿਓ, ਪਰ ਉੱਥੇ ਜਾ ਕੇ ਉਹਨਾਂ ਦਾ ਸਾਥ ਦਿਓ, ਕਿਉਂਕਿ ਤੁਹਾਨੂੰ ਤੁਹਾਡੇ ਹੱਕਾਂ ਦੀ ਰਾਖੀ ਲਈ ਨਿਕਲਣਾ ਪੈਣਾ, ਲੜਨਾ ਪੈਣਾ, ਆਵਾਜ਼ ਬੁਲੰਦ ਕਰਨੀ ਪੈਣੀ ਆ, ਸੰਵਿਧਾਨਿਕ ਤਰੀਕੇ ਨਾਲ ਤੁਹਾਨੂੰ ਰਾਹ ਤੇ ਆਉਣਾ ਪੈਣਾ।
ਤੇ ਜੇ ਤੁਸੀਂ ਅੱਜ ਨਾ ਨਿਕਲੇ ਤਾਂ ਫਿਰ ਤੁਸੀਂ ਲੋਕਾਂ ਦੀ ਨਜ਼ਰ ਤਾਂ ਤੁਸੀਂ ਵਿਕੇ ਹੋਏ ਹੈਗੇ ਹੋ, ਤਾਂ ਫਿਰ ਇਹ ਕਲੰਕ ਦੀ ਤਖਤੀ ਤੁਹਾਡੇ ਸਿਰਾਂ ਤੇ ਜ਼ਰੂਰ ਲਿਖੂਗੀ ਕਿ ਤੁਸੀਂ ਵਿਕੇ ਹੋਏ ਲੋਕ ਹੋ। ਤੁਸੀਂ ਪੈਸੇ ਲੈ ਕੇ ਚੋਣਾਂ ਵੀ ਲੜ ਲਈਆਂ। ਅਗਰ ਤੁਸੀਂ ਚੋਣਾਂ ਨਾ ਲੜਦੇ ਨਾ, ਤਾਂ ਲੋਕ ਤੁਹਾਨੂੰ ਇਸ ਤੋਂ ਵੱਧ ਪਿਆਰ ਦਿੰਦੇ, ਪਰ ਤੁਸੀਂ ਅੱਜ ਆਰਾਮ ਨਾਲ ਆਪਣੇ ਘਰਾਂ 'ਚ ਬੈਠੇ ਹੋ, ਤੁਹਾਨੂੰ ਇਹ ਲੱਗਦਾ ਕਿ ਸੰਘਰਸ਼ ਸਾਡਾ ਮਿਟਿਆ ਹੋਇਆ ਨਹੀਂ। ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਡੱਲੇਵਾਲ ਤੇ ਪੰਧੇਰ ਐਵੇਂ ਰੌਲਾ ਪਾਉਂਦੇ ਫਿਰਦੇ ਨੇ। ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਸਰਕਾਰ ਨੇ ਸਾਡੀਆਂ ਗੱਲਾਂ ਮੰਨੀਆਂ ਨਹੀਂ ਸੀ, ਅਸੀਂ ਵਿਕ ਕੇ ਆਏ ਸੀ। ਸੋ ਇਹ ਬੇਨਤੀਆਂ ਇਹ ਨੇ ਕਿ ਦੇਖੋ, ਕਿਸਾਨੀ ਹੈ ਜੋ ਉਹ ਮਜ਼ਦੂਰ ਨਾਲ ਜੁੜੀ ਹੋਈ ਹੈ, ਕਿਉਂਕਿ ਅੱਜ ਭਾਵੇਂ ਕਿਸਾਨਾਂ ਦੇ ਨਾਲ ਜੋ ਖੇਤਾਂ ਵਿੱਚ ਕੰਮ ਕਰਨ ਵਾਲੇ ਜੋ ਪਿੰਡਾਂ ਦੇ ਲੋਕ ਘੱਟ ਨੇ, ਭਾਵੇਂ ਉਹ ਬਾਹਰੋਂ ਆ ਕੇ ਮਜ਼ਦੂਰੀ ਕਰਦੇ ਨੇ, ਪਰ ਕਿਸਾਨ ਦੇ ਨਾਲ ਮਜ਼ਦੂਰ ਤਾਂ ਜੁੜਿਆ ਹੋਇਆ। ਪਰ ਕਿਸਾਨਾਂ ਨੂੰ ਵੀ ਹਦਾਇਤ ਆ ਕਿ ਤੁਸੀਂ ਆਪਣੇ ਪਿੰਡ ਦੇ ਜੋ ਸੀਰੀ ਨੇ, ਚਾਹੇ ਉਹ ਮਜ਼ਦੂਰ ਨੇ, ਉਹਨਾਂ ਨੂੰ ਨਾਲ ਰਲਾ ਕੇ ਰੱਖੋ, ਕਿਉਂਕਿ ਜੋ ਕਿਸਾਨ ਤੇ ਮਜ਼ਦੂਰ ਦਾ ਰਿਸ਼ਤਾ ਨੌ ਮਾਸ ਦਾ ਰਿਸ਼ਤਾ ਕਦੇ ਟੁੱਟਦਾ ਨਹੀਂ ਹੁੰਦਾ। ਤੇ ਨਾਲੇ ਤਾਂ ਪਿੰਡ ਦੇ ਵਿੱਚ ਹੀ ਰੁਜ਼ਗਾਰ ਮਿਲੂਗਾ, ਨਾਲੇ ਤੁਹਾਡਾ ਆਪਸੀ ਪਿਆਰ ਜੋ ਪਹਿਲਾਂ ਵਰਗਾ ਬਣਿਆ ਸੀ ਉਹ ਬਣ ਕੇ ਰਹੂਗਾ। ਤੇ ਆ ਜਿਹੜੇ ਹੁਣ ਪੰਜ ਛੇ ਜਿਹੜੇ ਕਿਸਾਨ ਯੂਨੀਅਨ ਵਾਲੇ ਨੇ, ਰੁਲਦੂ ਸਿੰਘ ਮਾਨਸਾ ਵਰਗੇ ਵਿਕੇ ਹੋਏ ਲੋਕ, ਅੱਜ ਇਹ ਬੋਲ ਨਹੀਂ ਰਹੇ। ਜੇ ਇਹਨਾਂ ਨੂੰ ਪੁੱਛਦਾ ਕੋਈ, ਇਹ ਕਹਿੰਦੇ ਨੇ ਜੀ ਸਾਡੇ ਨਾਲ ਤਾਂ ਗੱਲ ਹੀ ਨਹੀਂ ਹੋਈ, ਫਲਾਨਾ ਨਹੀਂ ਹੋਇਆ, ਧਮਕਾਨਾ ਨਹੀਂ ਹੋਇਆ। ਪਰ ਹੈ ਤਾਂ ਮਸਲਾ ਕਿਸਾਨੀ ਦਾ ਨਾ, ਹੈ ਤਾਂ ਰੌਲਾ ਕਿਸਾਨੀ ਦਾ ਨਾ, ਕਿਸਾਨੀ ਧਰਨੇ ਦਾ ਰੌਲਾ ਹੈ। ਤੁਹਾਨੂੰ ਉੱਥੇ ਜਾਣਾ ਚਾਹੀਦਾ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਜਾਣਾ ਚਾਹੀਦਾ, ਤਾਂ ਕਿ ਤੁਹਾਡਾ ਜੋ ਇੱਕ ਜੋਟਾ ਬਣਿਆ ਰਹੇ। ਤੇ ਜਦੋਂ ਪਰ ਹੁਣ ਅਗਰ ਤੁਸੀਂ ਨਾ ਤੁਰੇ, ਭਾਵੇਂ ਚਲੋ ਸਰੀਰਕ ਯਾਤਰਾ ਸਭ ਦੀ ਇੱਕ ਪੂਰੀ ਹੋਣੀ, ਅੰਤਮ ਸਮਾਂ ਸਭ ਦਾ ਆਉਣਾ, ਰੱਬ ਨਾ ਕਰੇ ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਂਦਾ ਤੇ ਉਹ ਰਹਿੰਦੀ ਦੁਨੀਆ ਤੱਕ ਅਮਰ ਹੋ ਜਾਣਗੇ। ਪਰ ਤੁਸੀਂ ਲੋਕ ਜੋ ਘਰਾਂ 'ਚ ਬੈਠੇ ਹੋ, ਅੱਜ ਜਿਹੜੇ ਰੁਲਦੂ ਸਿੰਘ ਮਾਨਸਾ ਵਰਗੇ ਜਾਂ ਰਾਜੇਵਾਲ ਵਰਗੇ, ਇਹਨਾਂ ਨੂੰ ਲੋਕ ਇਹਨਾਂ ਨੂੰ ਬੇਈਮਾਨ ਕਹਿ ਕੇ ਪੁਕਾਰਨਗੇ, ਕਿਉਂਕਿ ਇਹ ਵਿਕੇ ਹੋਏ ਲੋਕ ਅੱਜ ਆਰਾਮ ਨਾਲ ਘਰਾਂ 'ਚ ਬੈਠੇ ਨੇ। ਪਰ ਇਹ ਮੈਂ ਫੇਰ ਕਹੂੰਗਾ ਕਿ ਜਿੰਦਾ ਦਿਲ ਇਨਸਾਨ ਨੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ, ਜਿਨ੍ਹਾਂ ਨੇ ਫਿਰ ਵੀ ਧਰਨੇ ਵਿੱਚ ਜਾਨ ਪਾ ਕੇ ਰੱਖੀ ਆ। ਸੋ ਅਗਰ ਮੇਰੀ ਵੀਡੀਓ ਵਿੱਚ ਕੁਝ ਗਲਤੀ ਹੋ ਗਈ ਹੋਵੇ ਜਾਂ ਕੁਝ ਇੱਧਰ ਉੱਧਰ ਬੋਲਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਸਤਿ ਸ੍ਰੀ ਅਕਾਲ।
ਚਾਚੂ।